ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੌੜ। ਇਸ ਮੌੜ ਨੂੰ ਥਾੜੇ ਮੌੜਾਂ ਨਾਲ ਵੀ ਜਾਣਿਆ ਜਾਂਦਾ ਦੋਸਤੋ। ਜ਼ਿਲ੍ਹਾ ਫਰੀਦਕੋਟ ਦਾ ਪਿੰਡ ਆ ਤੇ ਤਹਿਸੀਲ ਇਹਨੂੰ ਕੋਟਕਪੂਰਾ ਪੈ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਪਹਿਲਾ ਸੂਆ ਗੱਭਣ ਵੈੜ ਵਿਕਾਊ ਆ, ਜਿਹਦੀ ਡਿਟੇਲ ਆਪਾਂ ਆਪ ਹੀ ਦੇਵਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਉਹ ਕਰ ਸਕੋ। ਸੋ ਦੋਸਤੋ, ਡਿਟੇਲ ਇਹਦੀ ਇਸ ਪ੍ਰਕਾਰ ਆ। ਪਹਿਲਾ ਸੂਆ ਸੂਣਾ ਇਹਨੇ, ਗੱਭਣਾ ਕਰਮਾਂ ਵਾਲੀ, ਤੇ ਥਣ ਹਵਾਨੇ ਦੀ ਬਹੁਤ ਚੰਗੀ ਸਾਫ ਸੁਥਰੀ ਆ, ਚੰਗਾ ਕੱਦ ਕਾਠ ਆ, ਐਚ ਐਫ ਆ ਪਿਓਰ, ਤੇ ਇੱਕ ਹਫਤਾ ਇਹਨੇ ਸੂਣ ਚ ਲੈ ਜਾਣਾ। ਦੁੱਧ ਦੋਸਤੋ ਘੱਟੋ ਘੱਟ ਬਾਈ ਹਰਾਂ ਦੇ ਦੱਸਣ ਮੁਤਾਬਕ ਵੀਹ ਪਲੱਸ ਪਹਿਲੇ ਸੂਏ ਕੱਢੂਗੀ। ਤੇ ਚਮਕ ਦਮਕ ਚੰਗੀ ਆ ਦੋਸਤੋ, ਬਰੀਕ ਚਮੜੀ ਦੀ ਆ ਤੇ ਪਤਲੇ ਪਿੰਡੇ ਦੀ ਆ ਦੋਸਤੋ, ਚੰਗੀਆਂ ਬਰੀਕੀਆਂ ਤੇ ਸੋਹਣਾ ਥਣ ਹਵਾਨਾ ਲੱਗਿਆ। ਥਣ ਤੁਹਾਨੂੰ ਨੇੜੇ ਹੋ ਕੇ ਦਿਖਾਉਣੇ ਆ। ਦੇਖ ਸਕਦੇ ਆ ਦੋਸਤੋ, ਬਹੁਤ ਚੰਗਾ ਥਣ ਲੱਗਿਆ ਤੇ ਸਾਊ ਤੇ ਸੀਲ ਸੁਭਾਅ ਦੀ ਆ ਦੋਸਤੋ। ਦੇਖ ਸਕਦੇ ਆ ਤੁਸੀਂ, ਬਹੁਤ ਸੋਹਣਾ ਮੋਟਾ ਮੋਟਾ ਥਣ ਲੱਗਿਆ ਦੋਸਤੋ, ਮੁੱਠੀ ਦੀ ਚਵਾਈ ਵਾਲਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ। ਦੇਖ ਸਕਦੇ ਆ ਦੋਸਤੋ, ਬਹੁਤ ਚੰਗਾ ਹਵਾਨਾ ਤੇ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ ਦੋਸਤੋ, ਬਿਲਕੁਲ ਸੇਮ ਥਣਾਂ ਦਾ ਸਾਈਜ਼ ਆ। ਤੇ ਚਮਕ ਦੇਖ ਲਓ ਦੋਸਤੋ, ਬਹੁਤ ਚੰਗੀ ਆ। ਤੋਰ ਕੇ ਤੁਹਾਨੂੰ ਦਿਖਾ ਦਿਆਂਗੇ, ਦੇਖ ਸਕਦੇ ਆ ਜੀ। ਤੋਰ ਕੇ ਦੋਸਤੋ ਤੁਹਾਨੂੰ ਦਿਖਾ ਦਿਆਂਗੇ, ਤੁਰਦੀ ਤੋਂ ਤੁਹਾਨੂੰ ਸਾਰੀ ਹਵਾਨੇ ਦੀ ਜਿਹੜੀ ਜੱਜਮੈਂਟ ਆ ਜਾਊਗੀ। ਬਹੁਤ ਸਾਫ ਸੁਥਰੀ ਗਾਂ ਦੋਸਤੋ, ਪਹਿਲਾ ਸੂਆ ਵਹਿੜ ਆ। ਤੇ ਬਾਈ ਜੀ ਤੋਰ ਕੇ ਵਿਖਾਉਣੇ ਆ ਤੁਹਾਨੂੰ। ਹਵਾਨਾ ਬਹੁਤ ਸਾਫ ਸੁਥਰਾ ਦੋਸਤੋ, ਚੰਗੀ ਤਰ੍ਹਾਂ ਤੁਹਾਨੂੰ ਹਵਾਨਾ ਤੁਰਦੀ ਤੋਂ ਪਤਾ ਲੱਗ ਜੂ। ਇੱਕ ਹਫਤਾ ਸੂਣ ਚ ਬਾਕੀ ਆ, ਮੇਰੇ ਹਿਸਾਬ ਨਾਲ ਸੱਤ ਅੱਠ ਦਿਨ ਲੈ ਜਾਣੇ ਆ ਗਾਂ ਨੇ, ਕਿਉਂਕਿ ਢਿੱਲ ਬਹੁਤ ਪਈ ਆ। ਇਹ ਢਿੱਲ ਆ ਜਿਹੜੀ ਦੋਸਤੋ ਇਹਨੇ ਸਾਰੀ ਕਵਰ ਕਰਨੀ ਆ। ਦੇਖ ਸਕਦੇ ਆ ਜੀ ਤੁਸੀਂ, ਬਹੁਤ ਉੱਪਰ ਤੱਕ ਹਵਾਨਾ ਇਹਨੇ ਤਿਆਰ ਕਰਨਾ।
ਤੇ ਮੁੱਲ ਦੋਸਤੋ ਇਹਦਾ ਨੱਬੇ ਹਜ਼ਾਰ ਹੋਊਗਾ। ਨੱਬੇ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਤੁਹਾਡਾ ਜ਼ਰੂਰ ਹੋ ਜਾਣਾ। ਤੇ ਇਸ ਵੈੜ ਲਈ ਬਾਈ ਨਾਲ ਗੱਲ ਕਰਨ ਲਈ ਨੰਬਰ ਦੋਸਤੋ ਮੈਂ ਤੁਹਾਨੂੰ ਦੱਸ ਦਿੰਦਾ। ਬਾਈ ਦਾ ਨਾਂ ਗੁਰਚਰਨ ਸਿੰਘ ਆ, ਪਿੰਡ ਮੌੜ, ਜ਼ਿਲ੍ਹਾ ਫਰੀਦਕੋਟ, ਥਾੜੇ ਮੌੜਾਂ ਨਾਲ ਜਾਣਿਆ ਜਾਂਦਾ ਦੋਸਤੋ ਇਸ ਪਿੰਡ ਨੂੰ। ਤੇ ਨੰਬਰ ਨੜਿਨਵੇਂ ਅੱਠ ਸੌ ਪਚਾਸੀ ਚੌਂਹਠ ਇੱਕ ਸੌ ਪੈਂਤੀ। ਦੁਬਾਰਾ ਫੇਰ ਦੱਸ ਦਿੰਦਾ, ਨੜਿਨਵੇਂ ਅੱਠ ਸੌ ਪਚਾਸੀ ਚੌਂਹਠ ਇੱਕ ਸੌ ਪੈਂਤੀ ਨੰਬਰ ਆ। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਉੱਪਰਲੇ ਪਾਸੇ ਚੱਲ ਰਿਹਾ ਇਹ। ਤੇ ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਦੋਸਤੋ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਜਲਦੀ ਮਿਲਦੇ ਆ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ ਜੀ।